ਮੈਂ ਆਪਣੀ ਧੀ ਕੋਲ ਜਾਣਾ ਹੈ, ਮੈਨੂੰ ਧੀ ਕੋਲ ਲੈ ਕੇ ਚੱਲੋ ਮੇਰੇ।
ਮੈਂ ਇੱਕ ਕੁੜੀ ਹੋਣ ਕਰਕੇ ਮੈਂ ਤੁਹਾਡਾ ਦਰਦ ਸਮਝਦੀ ਹਾਂ, ਤੁਹਾਡਾ ਦਰਦ ਸਮਝਦੀ ਹਾਂ।
ਤੁਹਾਡੀ ਬੱਚੀ
ਮੈਂ ਤੁਹਾਡੇ ਨਾਲ ਖੜੀ ਹਾਂ, ਅਸੀਂ ਸਭ ਤੁਹਾਡੇ ਨਾਲ ਖੜੇ ਹਾਂ।
ਰਾਜਨੀਤੀ ਤੌਰ ਤੇ ਨਹੀਂ ਆਏ।
ਕੋਲ ਖੜ ਕੇ ਬਿਆਨ ਬੋਲਿਆ ਕਿ ਬੱਚੀ ਹੈ ਨਹੀਂ, ਉਹਦੀ ਬੇਟੀ ਉੱਡੀ ਕੀ
ਇਹ ਮੈਂ
ਬਹੁਤ ਦੋਸਤ ਭਾਈ ਕਿੱਥੇ ਗਏ ਨੇ ਤੁਹਾਡੇ ਬ੍ਰਦਰ ਇੱਕ? ਮੈਂ ਤੁਹਾਨੂੰ ਬ੍ਰਦਰ ਦਾ ਕਜ਼ਨ ਹੈਗਾ ਮਿਲਾ।
ਵਕੀਲ ਸਾਹਿਬ ਕਿੱਥੇ ਆ?
ਵਕੀਲ ਸਾਹਿਬ ਕਿੱਥੇ ਆ?
ਸਾਡੇ ਲੇਡੀ ਅਫਸਰ ਆਈਪੀਐਸ ਅਫਸਰ।
ਸ਼ੀਤਲ ਜੀ, ਸਵੇਰੇ ਬਾਕੀ ਗੱਲਬਾਤ ਹਲੇ ਕੁਛ ਨਹੀਂ।
ਕੱਲੇ ਗੱਲ ਚਲੋ ਮੀਡੀਆ ਤੁਹਾਨੂੰ ਦੱਸਣ ਲੱਗਿਆ, ਦੋ ਮਿੰਟ ਗੱਲ ਸੁਣ ਲਓ, ਕਰ ਦਿਓ ਜੋ ਉਹਨਾਂ ਦੀ ਪੁਲਿਸ ਦੀ ਅਸੀਂ ਫਾਰਮੈਲਿਟੀ ਪੂਰੀ ਕਰਾਂਗੇ।
ਨਹੀਂ ਭਾਜੀ, ਪਤਾ
ਉਹਦੇ ਮੂੰਹ 'ਚ ਕੱਪੜਾ ਪਾਇਆ ਹੋਇਆ ਬੱਚੇ ਦੇ, ਆ ਕੇ ਇਹਨਾਂ ਦੋਸ਼ੀਆਂ ਨੇ ਕੱਪੜਾ
ਚਿੰਤਾ ਨਾ ਕਰੋ ਜੀ, ਜਿੰਨੀ ਬੇਦਰਦੀ ਦੇ ਨਾਲ ਉਹਨੇ ਇਹ ਹਰਕਤ ਕੀਤੀ ਹੈ, ਉਨੀ ਹੀ ਬੇਦਰਦੀ ਦੇ ਨਾਲ ਆਪਾਂ ਵੀ ਉਹਦੇ ਖਿਲਾਫ ਇਨਵੈਸਟੀਗੇਸ਼ਨ
ਸਾਰਾ ਦਿਨ ਹੱਸਦੀ ਰਹਿੰਦੀ ਸੀ। ਹਾਏ, ਕਿੰਨੀ ਤਕਲੀਫ ਦਿੱਤੀ ਹੈ। ਮੈਂ ਆਪਣੀ ਧੀ ਕੋਲ ਜਾਣਾ ਹੈ, ਮੈਨੂੰ ਧੀ ਕੋਲ ਲੈ ਕੇ ਚੱਲੋ ਮੇਰੇ।
ਜਿਹੜਾ ਆਪਣਾ ਆਪਣਾ ਬਿਆਨ ਹੈ, ਆਪਾਂ ਆਪਣੀ ਕਾਰਵਾਈ ਤੁਹਾਡੇ ਬਿਨਾਂ ਸ਼ੁਰੂ ਨਹੀਂ ਕਰ ਸਕਦੇ। ਸਾ- ਸਾਨੂੰ ਤੁਹਾਡੇ ਸਾਥ ਦੀ ਲੋੜ ਹੈਗੀ, ਸਾਨੂੰ ਤੁਹਾਡੇ ਸਾਥ ਦੀ ਲੋੜ ਹੈ।
ਉਹ ਸਾਡੀ ਸਾਡੀ ਭਤੀਜੀ ਏ।
ਉਹਨੂੰ ਬੁਲਾ, ਲੱਕੀ ਨੂੰ ਬੁਲਾ।
ਕਿਹਨੂੰ? ਕਾਕੇ ਵੀਰੇ, ਕਾਕੇ ਵੀਰੇ।
ਕਾਕਾ ਲੱਕੀ ਨੂੰ ਬੁਲਾ ਲਾ ਨਾਲ ਹੀ ਯਾਰ।
ਚਾਚਾ ਲੜਕੀ ਦਾ।
ਕਾਕੇ ਵੀਰੇ।
ਮਿਲੇਗਾ ਕਰੋ, ਠੀਕ ਹੈ, ਨਹੀਂ ਤਾਂ ਮੈਂ ਆਪਣੇ ਸਿਰ ਤੇ ਲੈਣਾ, ਮੈਂ ਪੂਰਾ ਪਰਿਵਾਰ ਉਜਾੜ ਦੂੰਗਾ ਉਹਦਾ।
ਦੇਖੋ, ਮੈਂ ਇਹ ਧੱਕੇ ਧੱਕਾ ਹੋਇਆ ਹੈ। ਤੁਹਾਡੀ
ਹਿਸਾਬ ਨਾ ਮਿਲੇ ਨਾ, ਮੈਂ ਸਾ ਕੈਮਰੇ ਮੀਡੀਆ ਮੋਹਰੇ ਕਹਿ ਰਿਹਾ, ਪਰਿਵਾਰ ਉਜਾੜ ਦੂੰਗਾ ਉਹਦਾ।
ਮੈਡਮ, ਇੱਕ ਮਿੰਟ, ਤੁਹਾਡੀ sir sir just one minute, ਤੁਹਾਡੀ ਸਰ ਕਲਮ ਐਦਾਂ ਦੀ ਚੱਲਣੀ ਚਾਹੀਦੀ ਕਿ ਉਹਨੂੰ ਮਤਲਬ
ਲਿਆਓ ਇਧਰ ਬੇਟੇ, ਇੱਧਰ ਆ ਜਾਓ।
ਸੋ ਦੇਖ ਸਕਦੇ ਹੋ ਕਿ ਪਰਿਵਾਰ ਦੇ ਹਾਲਾਤ ਇਹ ਨੇ।
ਹਾਂਜੀ ਮੈਡਮ, ਇੱਕ ਮਿੰਟ, ਗੱਲ ਤੇ ਕਰ ਲੈਣ ਯਾਰ ਉਹਨਾਂ ਨਾਲ ਇੱਕ।
ਸੋ ਦੇਖ ਸਕਦੇ ਹੋ ਮੌਕੇ ਤੇ।
ਇੱਧਰ ਆ, ਇੱਧਰ ਆ।
ਗਿੱਲ ਸਾਹਿਬ ਕਿੱਥੇ?